ਇੱਕ ਧਰ ਦਈਏ ਅੰਬ ਥੱਲੇ। ਕਿੰਨੇ ਪੰਛੀ ਐ ਇੱਥੇ। ਲੈ ਵੀ ਗਰਮੀ ਦਾ ਮਹੀਨਾ ਚੱਲ ਰਿਹਾ ਪੂਰਾ ਲੋ ਦਾ, ਜਾਂਦੀ ਜੇਠ ਮਹੀਨਾ ਚੜ੍ਹ ਚੁੱਕਿਆ। ਕੱਲ੍ਹ ਪਰਸੋਂ ਸੰਗਰਾਂਦ ਸੀ। ਤੇ ਪੰਛੀਆਂ ਨੂੰ ਕਿਤੇ ਵੀ ਜਿੱਥੇ ਨੇੜੇ ਤੇੜੇ ਪਾਣੀ ਨਹੀਂ, ਪਾਣੀ ਪੰਛੀਆਂ ਵਾਸਤੇ ਜ਼ਰੂਰ ਰੱਖੋ। ਤੇ ਛੋਟੇ ਛੋਟੇ ਆਹ ਆਪਣੇ ਭਾਂਡੇ ਮਿਲ ਜਾਂਦੇ ਆ ਇਹਦੇ ਮਿੱਟੀ ਦੇ, ਕਿਉਂਕਿ ਇਹਨਾਂ 'ਚ ਇਹ ਵੀ ਹੈ ਠੰਡਾ ਰਹਿੰਦਾ ਪਾਣੀ। ਜਿਵੇਂ ਆ ਬੂਟਿਆਂ ਥੱਲੇ, ਪੌਦਿਆਂ ਥੱਲੇ, ਹਰ ਥਾਂ ਤੇ ਪਾਣੀ ਰੱਖੋ ਜਿੱਥੇ ਵੀ ਹੋ ਸਕਦਾ ਹੈ। ਇਹ ਇੱਕ ਬਹੁਤ ਵੱਡਾ ਪੁੰਨ ਹੈ, ਧਰਮ ਹੈ, ਕਿਉਂਕਿ ਦੂਰ ਦੂਰ ਤੱਕ ਪਾਣੀ ਨਹੀਂ ਕਿਤੇ ਮਿਲਦਾ। ਆ ਦਰਖਤ ਬਾਗ ਵੀ ਬਿਲਕੁਲ ਸੁੱਕੇ ਪਏ ਨੇ ਪਾਣੀ ਬਿਨਾਂ। ਖਾਸ ਕਰਕੇ ਰਾਜਸਥਾਨ ਦੇ ਵਿੱਚ ਤਾਂ ਪਾਣੀ ਦੀ ਬਹੁਤ ਕਮੀ ਹੈ। ਤੇ ਆ ਬਾਈ ਅੱਜ ਆਪਣੇ ਲੈ ਕੇ ਆਏ ਨੇ, ਇਹ ਵੀ ਸਪੈਸ਼ਲ ਇਹ ਬਰਤਨ ਲੈ ਕੇ ਆਏ ਆ, ਮਿੱਟੀ ਦੇ ਭਾਂਡੇ ਤੇ ਪੰਛੀਆਂ ਵਾਸਤੇ ਪਾਣੀ। ਜਿੰਨੇ ਵੀ ਪੰਛੀ ਜਨੌਰ ਆਦਿ ਆ। ਹੁਣ ਦੇਖੋ ਕਾਂ ਕਿੰਨੇ ਸ਼ੋਰ ਮਚਾ ਰਹੇ ਆ, ਭੁੱਖ ਪਿਆਸ ਗਰਮੀ ਦਾ ਕਰਕੇ। ਕਿ ਮਾੜਾ ਜਿਹਾ ਕਿਸੇ ਦਰਖਤ ਥੱਲੇ ਆਪਾਂ ਇਹਨਾਂ ਨੂੰ ਉਠਾਉਂਦੇ ਆ ਤੇ ਆਸੇ ਪਾਸੇ ਨਹੀਂ ਜਾਇਆ ਜਾਂਦਾ ਤੇ ਪੂਰਾ ਸ਼ੋਰ ਮਚਾਉਂਦੇ ਆ। ਤੇ ਆਪਾਂ ਇਹ ਜ਼ਰੂਰ ਧਿਆਨ ਰੱਖਣਾ ਅੱਜ ਕੱਲ੍ਹ ਆ ਗਰਮੀ ਦੇ ਮਹੀਨੇ 'ਚ। ਅੱਗੇ ਬਰਸਾਤਾਂ ਸ਼ੁਰੂ ਹੋ ਜਾਂਦੀਆਂ, ਉਦੋਂ ਤਾਂ ਪਾਣੀ ਹਰ ਥਾਂ ਲਗਭਗ ਮਿਲ ਜਾਂਦਾ ਹੈ, ਦੂਜੇ ਤੀਜੇ ਦਿਨ ਕਿਤੇ ਨਾ ਕਿਤੇ ਬਾਰਿਸ਼ ਹੁੰਦੀ ਰਹਿੰਦੀ ਹੈ। ਆਹ ਮਹੀਨਾ ਜਿਹੜਾ ਖਾਸ ਕਰਕੇ ਆਪਣਾ ਜੇਠ ਮਹੀਨਾ ਆ, ਇੱਕ ਦੋ ਮਹੀਨੇ ਪੂਰਾ ਜੇਠ ਹਾੜ ਪੂਰੀ ਗਰਮੀ ਹੈ। ਠੀਕ ਹੈ ਬਾਈ।